ਤੇ ਜਗਜੀਤ ਕੌਰ ਜੀ, ਤੁਹਾਡੇ ਬੱਚੇ?
ਹਾਂਜੀ। ਨਹੀਂ ਹੈਗੇ।
ਕੋਈ ਹੋਰ ਭਰਾ ਭੈਣਾਂ?
ਸਾਰੇ ਚਲੇ ਗਏ, ਮੈਂ ਇਕੱਲੀ ਰਹਿ ਗਈ। ਮੇਰੇ ਦੋ ਭਾਈ ਚਲੇ ਗਏ, ਮੇਰੇ ਦੋ ਭੈਣਾਂ ਚਲੇ ਗਏ।
ਅੱਛਾ, ਵੀਹ ਸੌ ਇੱਕੀ ਦੇ ਵਿੱਚ ਮਾਤਾ ਕਹਿੰਦੇ ਮੈਨੂੰ ਅਟੈਕ ਆਇਆ ਅਧਰੰਗ ਦਾ, ਪਰ ਉਹ ਮਾਈਨਰ ਜਿਹਾ ਸੀ, ਪਰ ਟੀਕੇ ਨਹੀਂ ਲੱਗੇ ਤੇ ਇੱਕ ਪਾਸਾ ਹੀ ਖੜ ਗਿਆ ਵਿਚਾਰੀ ਦਾ। ਇਹ ਲੇਡੀਜ਼ ਉੱਥੇ ਦਸ ਆਲੇ ਦੁਆਲੇ ਮਜ਼ਦੂਰ ਬੰਦਿਆਂ ਦੇ ਵਿੱਚ ਹੀ ਵਿਚਾਰੀ ਇਕੱਲੀ ਰਹਿੰਦੀ ਸੀ।
ਮਾਤਾ ਜੀ, ਸਤਿ ਸ਼੍ਰੀ ਅਕਾਲ।
ਅੱਛਾ ਮਾਸੀ।
ਠੀਕ ਹੋ ਜੀ? ਬੋਲ ਕੇ ਦੱਸੋ, ਠੀਕ ਹੋ? ਬੋਲਦੇ ਨਹੀਂ ਵੀਰੇ।
ਅਧਰੰਗ ਹੋ ਰਿਹਾ।
ਕੁਛ ਖਾਓਗੇ ਮਾਤਾ ਜੀ?
ਹੂੰ।
ਖਾਓਗੇ ਕੁਛ? ਪ੍ਰਸ਼ਾਦਾ ਛਕਿਆ?
ਰੋਟੀ ਆ ਗਈ ਵੀ।
ਹਾਂਜੀ।
ਰੋਟੀ ਬਣਾਇਆ ਕਰ।
ਉਹ
ਕਰ।
ਹਾਂਜੀ ਹਾਂਜੀ ਵੀਰੇ।
ਇਹਦੇ ਆਪਣੇ ਸਾਡੀ ਇਸ ਵੀਡੀਓ ਨੂੰ ਜੇ ਦੇਖਦੇ ਆ ਤਾਂ ਰਿਕੁਐਸਟ ਹੀ ਆ ਭਾਈ, ਅਸੀਂ ਇਹ ਨਹੀਂ ਕਹਿੰਦੇ ਇਸ ਮਾਤਾ ਨੂੰ ਲੈ ਕੇ ਜਾਓ ਜਾਂ ਇਹਨੂੰ ਸਾਂਭ ਲਓ, ਇਹਨੂੰ ਮਿਲ ਜਾਓ।
ਠੀਕ ਹੋ ਤੁਸੀਂ?
ਹਾਂਜੀ।
ਕੁਛ ਖਾਧਾ? ਪ੍ਰਸ਼ਾਦਾ ਪਾਣੀ ਛਕਿਆ?
ਮੇਰੇ ਨਾ ਜਿਹੜੇ ਪੈਰ ਨੇ, ਇਹ ਸੁੰਨ ਨੇ, ਪੈਰ ਸੁੰਨ ਨੇ, ਆਧਾ ਘੰਟਾ ਲਾਲ, ਪੈਰ ਦੇ ਤਲੇ ਵਿੱਚ ਲਾਲ ਨੇ। ਹਾਂ।
ਕੀ ਹੋ- ਕੀ ਹੋਇਆ ਪੈਰਾਂ ਨੂੰ?
ਸ਼ੈਫੀ ਹੈ। ਸ਼ੈਫੀ ਹੈ।
ਪੈਰਾਂ ਨੂੰ ਕੀ ਹੋਇਆ ਜੀ?
ਹਾਂ।
ਨਹੀਂ ਨਹੀਂ, ਇਕੱਲਾ ਹੀ ਆਇਆ ਜੀ ਮੈਂ। ਪ੍ਰਸ਼ਾਦਾ ਛਕਿਆ? ਪ੍ਰਸ਼ਾਦਾ
ਹਾਂ, ਇੱਕ ਫੁਲਕਾ ਖਾਧਾ।
ਕੌਣ ਦੇ ਕੇ ਗਿਆ ਜੀ?
ਉਹ ਨਾ ਕਿਸੇ ਦੇ ਕੋਲ ਰੋਟੀ ਆਉਂਦੀ ਸਵੇਰੇ, ਫਿਰ ਆਉਂਦੀ ਰੋਟੀ।
ਅੱਛਾ ਜੀ।
ਹਾਂਜੀ ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਕਰ ਲਓ ਅੱਗੇ ਨੂੰ ਲਾ ਲਓ। ਹੋਰ ਮਾਤਾ ਜੀ ਠੀਕ ਹੋ? ਤੁਹਾਡਾ ਨਾਮ ਕੀ ਹੈ ਮਾਤਾ ਜੀ?
ਜਗਜੀਤ ਕੌਰ।
ਜਗਜੀਤ ਕੌਰ। ਮਾਤਾ ਜੀ ਨੂੰ ਚੁੰਨੀ ਦਿਓ ਪੁੱਤ ਰੱਖਣ ਨੂੰ ਸਿਰ ਤੇ ਕੋਈ, ਉੱਥੋਂ ਪਰਨਾ ਮੰਗਾ ਲਓ ਅੰਦਰੋਂ ਜਾਂ ਕੁਛ। ਤੇ ਜਗਜੀਤ ਕੌਰ ਜੀ, ਤੁਹਾਡੇ ਬੱਚੇ?
ਹਾਂਜੀ। ਨਹੀਂ ਹੈਗੇ।
ਓਕੇ, ਵਿਆਹ ਹੋਇਆ ਸੀ ਤੁਹਾਡਾ?
ਵੀ ਵਿਆਹ ਤਾਂ ਹੋਇਆ ਸੀ, ਪਰ ਜਿਹੜਾ ਮੇਰੇ ਘਰ ਵਾਲਾ ਸੀ ਨਾ, ਉਹ ਫਾਲਟ ਸੀਗਾ ਤਾਂ ਬੱਚਾ ਨਹੀਂ ਆਇਆ।
ਹਾਂ ਹਾਂ, ਅੱਛਾ।
ਹਾਂ।
ਤੇ ਕੋਈ ਹੋਰ ਭਰਾ ਭੈਣਾਂ?
ਸਾਰੇ ਚਲੇ ਗਏ, ਮੈਂ ਇਕੱਲੀ ਰਹਿ ਗਈ। ਮੇਰੇ ਦੋ ਭਾਈ ਚਲੇ ਗਏ, ਮੇਰੇ ਦੋ ਭੈਣਾਂ ਚਲੇ ਗਏ, ਮੈਂ ਇਕੱਲੀ ਮਰ ਗਈ।
ਅੱਛਾ, waheguru waheguru. ਉਹ ਮਰ ਗਏ ਨੇ ਸਾਰੇ?
ਪਾ हाँ, भाई दो के दोनों भाई, एक भाई के ऐसे अटैक आया था।
ਇਹ ਅਧਰੰਗ ਜਿਵੇਂ ਤੁਹਾਨੂੰ ਹੋਇਆ।
हाँ, तो एक भाई जो उसको भी पता नहीं क्या प्रॉब्लम है।
ਤੇ ਮਾਂ ਜਗਜੀਤ ਕੌਰ ਜੀ, ਤੁਸੀਂ ਮੰਨ ਲਓ ਤੁਹਾਡੇ ਮਾਮੇ ਦੇ ਪੁੱਤ, ਭੂਆ ਦੇ ਪੁੱਤ, ਕੋਈ ਮਾਸੀ ਦੇ ਧੀਆਂ ਪੁੱਤ ਕੋਈ ਨਹੀਂ ਹੈਗਾ?
हाँ। हाँ जी। ਇਸ ਟਾਈਮ ਪੰਜ ਪੰਜ ਨੇ।
ਪੰਜ ਭਾਣਜੇ
ਪੰਜ ਪੰਜ ਨੇ ਬਸ, ਹੋਰ ਕੋਈ ਪਰਵਾਹ ਨਹੀਂ। ਜਿਹੜੇ ਚਾਚੇ ਚੂਚੇ, ਚਾਚੇ ਕਿੱਥੇ ਪੁੱਛਦੇ ਨੇ? ਚਾਚੇ ਬੱਚੇ ਕਿੱਥੇ ਪੁੱਛਦੇ ਨੇ? ਨਹੀਂ ਪੁੱਛਦੇ ਪੈਸੇ।
ਤੇ ਭਤੀਜੇ ਭਤੀਜੇ ਜਿਹੜੇ ਭਰਾ ਦੇ ਮੁੰਡੇ?
ਭਤੀਜਾ ਇੱਕ ਹੈਗਾ, ਹੈਗਾ ਪਰ ਨਹੀਂ ਪੁੱਛਦਾ, ਉਹ ਖਾਣ ਪੀਣ ਵਾਲਾ ਬੰਦਾ। ਹਾਂ।
ਹੂੰ।
ਅੱਛੀ ਬੰਦਾ।
ਤੇ ਤੁਸੀਂ ਹੁਣ ਜਿਵੇਂ ਸਾਰੀ ਉਮਰ ਆਹ ਅਧਰੰਗ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਹੋ ਗਿਆ ਦੋ ਹਜ਼ਾਰ ਇੱਕੀ ਦੇ ਲਾਸਟ ਚ ਹੋਇਆ, ਦੋ ਹਜ਼ਾਰ ਇੱਕੀ ਲਾਸਟ ਨਵੰਬਰ ਦੇ ਮਹੀਨੇ ਹੋਇਆ ਅਟੈਕ। ਘਰ ਮੇਰੇ ਫਾਈਲ ਪਈ ਹੈ। ਹਾਂ, ਫਾਈਲ ਨੇ ਲੈ ਕੇ।
ਹੂੰ ਤੁਹਾਡੀ ਉਮਰ ਪਝੱਤਰ ਸਾਲ ਆ, ਪਝੱਤਰ ਸਾਲ ਦੀ ਆ।
ਹਾਂ, ਹਾਂਜੀ,
ਤੁਹਾਡਾ ਉੱਨੀ ਸੌ ਸੰਤਾਲੀ ਦਾ ਜਨਮ ਆ।
ਮੇਰਾ ਸੰਤਾਲੀ ਦਾ। ਹਾਂ, ਹਾਂਜੀ।
ਹਾਂ,
ਮੇਰੇ ਜਿਹੜੇ ਪਿਤਾ ਜੀ ਸੀ ਨਾ, ਜਦੋਂ ਇੱਧਰ ਗੱਡੀ ਗਈ ਨਾ ਮੁਸਲਮਾਨਾਂ ਦੀ, ਮੇਰੇ ਪਿਤਾ ਜੀ ਬਾਹਰ ਟਾਂਗਾ ਲੈਣ ਗਏ, ਸਾਨੂੰ ਲੈਣ ਜਾਣਾ ਸੀ। ਮੇਰੇ ਪਿਤਾ ਜੀ ਨਾ ਗੱਡੀ ਚਲਾਉਂਦੇ ਸੀ ਕੰਪਨੀ ਦੀ, ਅਸੀਂ ਆਗਰਾ ਆਉਣਾ ਸੀ ਤੇ ਜਦੋਂ ਬਾਹਰ ਨਿਕਲੇ ਟਾਂਗੇ ਲੈਣ ਗਏ, ਮੁਸਲਮਾਨਾਂ ਦੇ ਹੱਥ ਆ ਗਏ। ਹਾਂ, ਖਤਮ ਹੋ ਗਏ, ਉਹਨਾਂ ਨੇ ਮਾਰਤਾ।
ਅੱਛਾ, ਉੱਥੇ ਉੱਥੇ ਹੀ ਮਾਰਤਾ।
ਪਹਿਲੇ ਸੱਤ ਲਾਸ਼ਾਂ ਸੀ ਮੇਰੇ ਪਿਤਾ ਜੀ ਦੇ, ਪਹਿਲੇ ਉਹ ਸੱਤ ਲਾਸ਼ਾਂ ਜਿਹੜੀਆਂ ਸੀ ਪਾਕਿਸਤਾਨ, ਮੇਰੇ ਪਿਤਾ ਜੀ ਉਹ ਨੌ ਸੀਗੇ।
ਹਾਂਜੀ, waheguru waheguru.
ਮੈਂ ਅੱਠ ਨੌ ਮਹੀਨੇ ਦੀ ਸੀ ਜਦੋਂ ਮੇਰੇ ਪਿਤਾ ਜੀ ਗਏ ਨੇ।
ਅੱਛਾ, ਅੱਠ ਨੌ ਮਹੀਨਿਆਂ ਦੇ ਸੀ ਤੁਸੀਂ ਉਦੋਂ ਜਦੋਂ ਤੁਹਾਡੇ ਪਿਤਾ ਜੀ ਦੀ ਮੌਤ ਹੋਈ
ਹਾਂ, ਤੇ ਜੋ ਮੇਰਾ ਘਰ ਵਾਲਾ ਸੀ ਅੱਛਾ ਨਹੀਂ ਸੀ। ਮੈਂ ਬਹੁਤ ਕੋਸ਼ਿਸ਼ ਕੀਤੀ ਚਲਣ ਨੇ, ਬੱਚਾ ਨਾ ਸੀ, ਤੂੰ ਤਾਂ ਸਹੀ ਜਾ, ਲੜਾਕਾ ਬਹੁਤ ਸੀ, ਮੈਂ ਮੈਂ ਬਹੁਤ ਸੀ, ਹਾਰ ਕੇ ਛੱਡਣਾ ਪਿਆ। ਦੋ ਹਜ਼ਾਰ ਚਾਰ ਛੱਡਿਆ ਛੱਡਿਆ ਛੱਡਿਆ।
ਦੋ ਹਜ਼ਾਰ ਚਾਰ ਚ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਤਾ ਜਗਜੀਤ ਕੌਰ ਜੀ ਨੂੰ ਗਿੰਨੀ ਵੀਰੇ ਹੁਣੀ ਲੈ ਕੇ ਆਏ ਨੇ ਸਾਡੇ ਕੋਲੇ ਦੋਰਾਹੇ ਤੋਂ। ਸਾਨੂੰ ਕਈ ਦਿਨਾਂ ਤੋਂ ਕਾਲ ਆ ਰਹੀ ਸੀ ਸਾਡੇ ਛੋਟਾ ਭਰਾ ਜੱਗੀ ਵੀਰੇ ਹੁਣਾਂ ਵੱਲੋਂ ਵੀ ਇੱਕ ਮਾਤਾ ਜੀ ਸ਼ੇਰਪੁਰ ਜਿੱਥੇ ਕੈਂਸਰ ਹਸਪੀਟਲ ਆ ਉਹਦੀ ਬੈਕ ਸਾਈਡ ਤੇ ਪਰਦੇਸੀਆਂ ਦੇ ਕੁਆਟਰ ਆ, ਜਿਹੜੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਉਹਨਾਂ ਕੁਆਟਰਾਂ ਦੇ ਵਿੱਚ ਪਈ ਆ, ਵੀ ਪੈਰਾਲਾਈਜ਼ ਹੋਇਆ ਹੋਇਆ, ਹਾਲਤ ਬਹੁਤ ਮਾੜੀ ਆ, ਉਹਨਾਂ ਦੀ ਮਦਦ ਕਰੋ। ਫਿਰ ਸਾਡੇ ਟੀਮ ਦੇ ਮੈਂਬਰ ਰਿਤਕ ਦੀ ਡਿਊਟੀ ਲੱਗੀ, ਰਿਤਕ ਜਾ ਕੇ ਦੇਖ ਕੇ ਆਇਆ ਵੀ ਮਾਤਾ ਜੀ ਦੇ ਹਾਲਾਤ ਵਾਕਈ ਬਹੁਤ ਮਾੜੇ ਸੀ, ਪਰ ਸਾਤੋਂ ਕਿਸੇ ਕਾਰਨਵਸ਼ ਦੋ ਤਿੰਨ ਦਿਨਾਂ ਤੋਂ ਜਾ ਨਹੀਂ ਹੋ ਪਾ ਰਿਹਾ ਸੀ ਉਹਨਾਂ ਨੂੰ ਲੈਣ। ਤੇ ਫਿਰ
भाई के एक मकान के ऊपर ना किराए ते पे कमरे दिए हुए हैं।
ਹੂੰ ਗਿੰਨੀ ਵੀਰੇ ਹੁਣੀ ਐਂਬੂਲੈਂਸ ਦੇ ਵਿੱਚ ਲੈ ਕੇ ਆਏ ਨੇ। ਇਹ ਸਾਡਾ ਛੋਟਾ ਭਰਾ, ਇਹ ਸਾਰੇ ਸੇਵਾਦਾਰ ਨੇ, ਸਾਡੇ ਨਾਲ ਜੁੜੇ ਹੋਏ ਨੇ ਹਮੇਸ਼ਾ ਹੀ। ਮਨੁੱਖਤਾ ਦੀ ਸੇਵਾ ਪਰਿਵਾਰ 'ਚ ਜਦੋਂ ਵੀ ਜ਼ਰੂਰਤਾਂ ਪੈਂਦੀ ਹੈ ਸੇਵਾ ਦੀ ਕਿਸੇ ਤਰ੍ਹਾਂ ਦੀ ਵੀ, ਤਾਂ ਇਹ ਭਰਾ ਸਾਡੇ ਨਾਲ ਖੜਦੇ ਨੇ। ਅਸ਼ਪ੍ਰੀਤ ਆ ਮੁੰਡਾ ਦੋਰਾਹੇ ਤੋਂ ਸਾਡਾ ਭਰਾ, ਉਹ ਵੀ, ਇਹ ਸਾਰੇ ਟੀਮ ਮੈਂਬਰ ਸਾਡੇ ਸੇਵਾਵਾਂ ਨਿਭਾਉਂਦੇ ਨੇ। ਤੇ ਅੱਜ ਇਸ ਮਾਤਾ ਜਗਜੀਤ ਕੌਰ ਜੀ ਨੂੰ ਇੱਥੇ supneya da ghar ਲੈ ਕੇ ਆਏ ਨੇ। ਮਾਤਾ ਜੀ ਦਾ ਜਨਮ ਉੱਨੀ ਸੌ ਸੰਤਾਲੀ ਤੇ ਪੰਦਰਾਂ ਸੱਤ ਉੱਨੀ ਸੌ ਸੰਤਾਲੀ ਦਾ ਵਾ। ਤੇ ਮਾਤਾ ਜੀ ਹਿੰਦੀ ਬੋਲਦੇ ਨੇ। ਮੈਂ ਪੁੱਛਿਆ ਮਾਤਾ ਜੀ ਤੁਹਾਡਾ ਨਾਂ ਜਗਜੀਤ ਕੌਰ ਆ ਵੀ? ਮਾਤਾ ਕਹਿੰਦੇ ਵੀ ਮੈਂ ਉੱਥੇ ਕੁਆਟਰਾਂ ਦੇ ਵਿੱਚ ਰਹਿੰਦੀ ਹਾਂ, ਜਿਹੜੇ ਮੇਰੇ ਨਾਲ ਰਹਿੰਦੇ ਨੇ ਪਿਛਲੇ ਕਈ ਸਾਲਾਂ ਤੋਂ ਉਹ ਸਾਰੇ ਹੀ ਪ੍ਰਵਾਸੀ ਮਜ਼ਦੂਰ ਆ, ਵੀ ਉਹਨਾਂ ਦੇ ਵਿੱਚ ਰਹਿਣਾ ਪੈ ਰਿਹਾ। ਇਹ ਲੇਡੀਜ਼ ਉੱਥੇ ਦਸ ਆਲੇ ਦੁਆਲੇ ਮਜ਼ਦੂਰ ਬੰਦਿਆਂ ਦੇ ਵਿੱਚ ਵਿਚਾਰੀ ਇਕੱਲੀ ਰਹਿੰਦੀ ਸੀ। ਕਾਰਨ ਕੀ ਰਿਹਾ, ਭਰਾ ਸੀ ਉਹ ਵੀ ਪੂਰੇ ਹੋ ਗਏ, ਭੈਣਾਂ ਸੀ ਉਹ ਵੀ ਪੂਰੀਆਂ ਹੋ ਗਈਆਂ, ਮਾਂ ਪਿਓ ਤਾਂ ਹੋਣੇ ਸੀ ਪੂਰੇ। ਬਾਪ ਦੀ ਤਾਂ ਮਾਤਾ ਗੱਲ ਦੱਸਦੀ ਹੈ ਵੀ ਮੈਂ ਸੱਤ ਮਹੀਨਿਆਂ ਦੀ ਸੀ ਜਦੋਂ ਮੇਰਾ ਬਾਪ ਉਸ ਟਾਈਮ ਕਟਾਵੜੀ ਦੇ ਵਿੱਚ, ਉਸ ਟਾਈਮ ਹੱਲੇ ਗੁੱਲਿਆਂ ਦੀ ਜਦੋਂ ਪਾਕਿਸਤਾਨ ਬਣਿਆ, ਉਹਦੇ ਵਿੱਚ ਮਾਤਾ ਕਹਿੰਦੀ ਪਹਿਲੀਆਂ ਜਿਹੜੀਆਂ ਸੱਤ ਲਾਸ਼ਾਂ ਪਾਕਿਸਤਾਨ ਤੋਂ ਆਈਆਂ ਸੀ, ਉਹਨਾਂ ਦੇ ਵਿੱਚ ਮੇਰਾ ਬਾਪ ਵੜਤਾ ਸੀਗਾ ਉਸ ਟਾਈਮ।
ਭਾਜੀ, ਜਿਹੜਾ ਅਟੈਕ ਆਇਆ ਸੀ ਨਾ, ਮਾਈਨਰ ਜਾਇਆ ਸੀ, ਹਾਂ, ਪਰ ਨਾ ਮੈਨੂੰ ਤੇ ਟੀਕੇ ਨਾ ਲੱਗੇ, ਉਹਦੇ ਕਰਕੇ ਫਿਰ ਸਾਰਾ ਕੰਮ ਖਰਾਬ ਹੋ ਗਿਆ। ਹਾਂ,
ਕੋਈ ਨਾ, ਵੀਹ ਸੌ ਇੱਕੀ ਦੇ ਵਿੱਚ ਮਾਤਾ ਕਹਿੰਦੇ ਮੈਨੂੰ ਅਟੈਕ ਆਇਆ ਅਧਰੰਗ ਦਾ, ਪਰ ਉਹ ਮਾਈਨਰ ਜਿਹਾ ਸੀ, ਪਰ ਟੀਕੇ ਨਹੀਂ ਲੱਗੇ ਤੇ ਇੱਕ ਪਾਸਾ ਹੀ ਖੜ ਗਿਆ ਵਿਚਾਰੀ ਦਾ। ਤੇ ਜਿਹੜੇ ਕੋਲੇ ਪੈਸੇ ਸੀ ਮਾਤਾ ਦੇ ਜਾਂ ਕੋਈ ਜਮ੍ਹਾਂ ਪੂੰਜੀ ਸੀਗੀ ਕੋਈ, ਉਹ ਵੀ ਸਾਰੀ ਰਿਸ਼ਤੇਦਾਰਾਂ ਨੇ ਖਤਮ ਕਰਤੀ। ਸੋਨਾ ਸੀ ਇਹਦੇ ਕੋਲੇ, ਉਹ ਵੀ ਸਭ ਕੁਝ ਲੁੱਟ ਖਸੁੱਟ ਹੋ ਗਈ ਆ। ਹੁਣ ਇਹ ਇਕੱਲੀ ਪਈ ਉੱਥੇ ਦਰਦ ਨਾਲ ਤੜਫਦੀ ਸੀ। ਅੱਜ ਜਦੋਂ ਲੈ ਕੇ ਆਏ ਨੇ ਵੀਰ ਹੁਣੀ, ਕਰੀਬ ਛੇ ਹਜ਼ਾਰ ਰੁਪਈਆ ਮਾਤਾ ਜੀ ਦੇ ਕੋਲੋਂ ਮਿਲਿਆ ਵਾ, ਤੇ ਬਾਕੀ ਆਰਟੀਫਿਸ਼ੀਅਲ ਜਿਊਲਰੀ ਆ, ਤੇ ਇੱਕ ਆ ਘੜੀ ਆ, ਤੇ ਇੱਕ ਸਾਡੀ ਇਹ ਬਜ਼ੁਰਗ ਮਾਂ ਜਿਹਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਇਹਦੇ ਰਿਸ਼ਤੇਦਾਰ ਜਾਂ ਇਹ ਇਹਦੇ ਆਪਣੇ ਸਾਡੀ ਇਸ ਵੀਡੀਓ ਨੂੰ ਜੇ ਦੇਖਦੇ ਆ ਤਾਂ ਰਿਕੁਐਸਟ ਹੀ ਆ ਭਾਈ, ਅਸੀਂ ਇਹ ਨਹੀਂ ਕਹਿੰਦੇ ਇਸ ਮਾਤਾ ਨੂੰ ਲੈ ਕੇ ਜਾਓ ਜਾਂ ਇਹਨੂੰ ਸਾਂਭ ਲਓ, ਇਹਨੂੰ ਮਿਲ ਜਾਓ, ਥੋੜ੍ਹਾ ਇਹਨੂੰ ਹੌਸਲਾ ਹੋਵੇ।
ਇੱਕ ਸਾਲ ਪਹਿਲਾਂ ਨਾ, ਹਾਂ,
ਕਿਹੜੇ ਹਾਲਾਤਾਂ ਦੇ ਵਿੱਚ ਇਹ ਵਕਤ ਕੱਟ ਰਹੀ ਸੀ ਉੱਥੇ ਪਈ, ਇਹ ਆਪਾਂ ਬਿਆਨ ਨਹੀਂ ਕਰ ਸਕਦੇ। ਮਹਿਸੂਸ ਕਰਿਓ ਕਿ ਇਕੱਲੀ ਔਰਤ ਪੈਰਾਲਾਈਜ਼ਡ ਹੈ ਜਿਹੜੀ, ਜਿਹਦੀ ਉਮਰ ਪਝੱਤਰ ਸਾਲ ਤੋਂ ਪਲੱਸ ਹੋ ਚੁੱਕੀ ਆ, ਤੇ ਜਿਹਦਾ ਸਾਰਾ ਪਰਿਵਾਰ ਦੇ ਮੈਂਬਰ ਖਤਮ ਹੋ ਗਏ ਆ, ਤੇ ਜਿਹੜੇ ਜਿਉਂਦੇ ਆ ਮਾੜੇ ਮੋਟੇ ਉਹ ਵੀ ਨਾ ਹੋਇਆਂ ਵਰਗੇ ਆ। ਤੇ ਉਹਦੇ ਦਿਲ ਤੇ ਕੀ ਬੀਤਦੀ, ਉਹਦੇ ਦਿਲੋਂ ਦਿਮਾਗ ਤੇ ਕੀ ਚੱਲ ਰਿਹਾ। ਤੇ ਅੱਜ ਗਿੰਨੀ ਵੀਰੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਰਿਤਕ ਵੀਰ ਦਾ, ਸਾਡੇ ਦਾ ਛੋਟੇ ਭਰਾ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਇਹਨਾਂ ਨੇ ਉਪਰਾਲਾ ਕਰਕੇ ਇਸ ਮਾਂ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਤੱਕ ਪਹੁੰਚਦਾ ਕੀਤਾ। ਹੁਣ ਅਗਲਾ ਸਫ਼ਰ ਮਾਂ ਦਾ ਸਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਤੇ ਖੇੜਿਆਂ ਨਾਲ ਬਤੀਤ ਹੋਵੇ, ਤੰਦਰੁਸਤੀ ਭਰਿਆ ਬਤੀਤ ਹੋਵੇ, ਅਰਦਾਸ ਕਰਿਓ। ਤੇ ਐਸੀਆਂ ਸਾਡੀਆਂ ਮਾਵਾਂ ਬਹੁਤ ਨੇ ਬਾਈ, ਜਿਨ੍ਹਾਂ ਦੀਆਂ ਕਾਲ ਸਾਨੂੰ ਆਉਂਦੀਆਂ, ਵੀਡੀਓ ਆਉਂਦੀਆਂ, ਫੋਟੋ ਆਉਂਦੀਆਂ। ਹਰ ਰੋਜ਼ ਚਾਲੀ ਬਿਆਲੀ ਕੇਸ ਇੱਦਾਂ ਦੇ ਹੁੰਦੇ ਨੇ ਜਿਹੜੇ ਸੱਚੀਓ ਹੀ ਲੋੜਵੰਦ ਹੁੰਦੇ ਨੇ। ਸਾਡੇ ਕੋਲੇ ਇਸ ਤੋਂ ਵੀ ਵੱਧ ਕੇਸ ਪੈਂਡਿੰਗ ਪਏ ਨੇ, ਪਰ ਅਸੀਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਦੀ ਮਦਦ ਕਰ ਪਾਉਂਦੇ ਆ ਜਿਹੜਾ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੁੰਦਾ। ਤੇ ਅੱਜ ਇਸ ਮਾਂ ਦੀ ਸੇਵਾ ਦਾ ਮੌਕਾ ਮਿਲਿਆ ਸਾਨੂੰ।
ਇਹ ਨਾ ਸਾਲ ਪਹਿਲਾਂ ਨਾ ਮੇਰੇ ਗਲੇ 'ਚ ਗਈ ਹਾਂ, ਠੁੱਡਾ ਲੱਗਿਆ, ਡਿੱਗੇ, ਮੱਥਾ ਠੁੱਕ ਗਿਆ, ਢਿੱਡ ਠੁੱਕ ਗਏ, ਸਾਰੇ ਸਰੀਰ ਠੁੱਕ, ਦਿਮਾਗ ਤੇ ਨਾ ਖੂਨ ਬਹੁਤ ਨਿਕਲਿਆ, ਨੱਕ ਰਹੀ। ਹਾਂ, ਤੇ तब से कमजोरी आ गई, नहीं तो बिना सटे चलती थी मैं।
ਤੇਰੇ ਚੂੜਾ ਟੁੱਟ ਗਿਆ ਸੀ ਉਦੋਂ, ਹੈਂ?
हाँ, चल पड़ी थी।
ਹੂੰ। ਹੋਰ ਵੀਰੇ ਉੱਥੇ ਕਿਵੇਂ ਕੀ ਕੰਡੀਸ਼ਨ ਸੀ?
जब से गिरी हो ना तो बाथरूम पैर सो जाए, ਜਿਹੜੇ ਮੇਰੇ ਨਾ।
ਇਹ ਕੀ ਆ? ਮਾਤਾ ਜੀ, ਇਹ ਕੋਈ ਸੋਨੇ ਦੇ ਤਾਂ ਨਹੀਂ ਗਹਿਣੇ ਹੈਗੇ? ਕੋਈ ਸੋਨਾ ਤਾਂ ਨਹੀਂ ਸੀਗਾ ਤੁਹਾਡਾ?
ਹਾਂ।
ਕੋਈ ਸੋਨੇ ਦੇ ਗਹਿਣੇ ਤਾਂ ਨਹੀਂ ਸੀਗੇ ਉੱਥੇ ਕੋਈ ਸੋਨੇ ਦੇ?
ਨਹੀਂ ਨਾ, ਨਹੀਂ ਨਹੀਂ।
ਨਹੀਂ, ਆਰਟੀਫਿਸ਼ੀਅਲ ਹੀ ਹੈ ਸਾਰੇ, ਰੱਖ ਲਓ ਫਿਰ ਵੀ ਕੋਈ ਨਾ। ਤੇ ਮਾਂ, ਤੁਹਾਡੇ ਪੈਸੇ ਆ ਪੰਜ ਛੇ ਹਜ਼ਾਰ ਰੁਪਈਆ, ਗਿਣਿਓ ਕਿੰਨੇ ਦਿੱਤੇ?
ਹਾਂਜੀ।
ਉਨਾਹਠ ਸੌ ਉਣਾਹਠ।
ਕਿਰਾਏਦਾਰ ਭਈਆ, ਕਿਰਾਏਦਾਰ ਕਰ ਬਾਰਾਂ ਹਜ਼ਾਰ ਰੁਪਏ ਲੈਣਾ, ਇੱਕ ਕੋਲੋਂ ਛੇ ਹਜ਼ਾਰ ਲੈਣਾ, ਇੱਕ ਕੋਲੋਂ ਤਿੰਨ ਹਜ਼ਾਰ ਲੈਣਾ।
ਹੂੰ ਉਹਨਾਂ ਦਾ ਕਿਰਾਇਆ ਤੁਸੀਂ ਲੈਂਦੇ ਸੀ?
ਕਿਰਾਏ ਪੇ ਕਮਰੇ दिए ਉੱਪਰ ਕੋਠੇ ਤੇ।
ਨਹੀਂ, ਤੁਹਾਡੇ ਕਿਰਾਏ ਕਮਰੇ ਆ, ਤੁਹਾਡੇ ਆ?
ਨਹੀਂ, ਮੇਰੇ ਪ- ਇੱਕ ਮਕਾਨ ਤਾਂ ਮੇਰੇ ਭਾਈ ਦਾ, ਪਰ ਮੈਂ ਰਹਿੰਦੀ ਹਾਂ, ਮੇਰੀ ਜ਼ਿੰਮੇਵਾਰੀ ਹੈ।
ਹੂੰ
ਹਾਂ, ਤੇ ਜੋ ਭਾਈ ਕੇ।
ਉਹਨਾਂ ਦਾ ਕਿਰਾਇਆ ਜਿਹੜਾ ਕਮਰਿਆਂ ਦਾ ਤੁਸੀਂ ਲੈਂਦੇ ਸੀ,
ਹਾਂ, ਮੈਂ ਲੈਂਦੀ ਹਾਂ। ਹੁਣ ਮੈਂ ਬਸ ਉਹਦੇ ਬਸ ਰੋਟੀ ਪਾਣੀ ਖਾ ਲਈਦੇ।
ਉਹਦੇ ਨਾਲ ਹੀ ਤੁਹਾਡਾ ਗੁਜ਼ਾਰਾ ਚੱਲਦਾ ਸੀ। ਤੇ ਹੁਣ ਤੁਸੀਂ ਇੱਥੇ ਸਾਡੇ ਕੋਲੇ ਆ ਗਏ ਹੋ, ਹੁਣ ਉਹ ਕਮਰਿਆਂ ਦਾ ਕਿਰਾਇਆ ਕੌਣ ਲਊ?
ਤੁਸੀਂ ਲਓ।
ਨਹੀਂ, ਅਸੀਂ ਨਹੀਂ ਲੈਣਾ ਮਾਂ, ਉਹ ਆਪੇ ਤੁਹਾਡਾ ਭਤੀਜਾ ਲੈ ਲਿਆ ਕਰੂ ਫਿਰ।
ਕੌਣ ਲੈ ਗਿਆ? ਉਹਨੇ ਲੈ ਗਿਆ, ਉਹਨੂੰ ਨਹੀਂ ਦੇਣਾ।
ਕਿਉਂ?
ਉਹ ਤਾਂ ਖਾਣ ਪੀਣ ਵਾਲਾ ਬੰਦਾ, ਉਹ ਹਮਾਰੀ ਸੇਵਾ ਨਹੀਂ ਕਰਦਾ। ਨਹੀਂ ਸੇਵਾ ਕਰਦਾ ਸੀ, ਜੇ ਸੇਵਾ ਕਰਦਾ ਮੈਨੂੰ ਢੱਕ ਨਹੀਂ ਆਇਆ। ਹਾਂ, ਉਹਨੇ ਟੀਕੇ ਨਾ ਲੱਗਣ ਦਿੱਤੇ। ਮੇਰੀ ਆ ਜਿਹੜੇ ਪੰਜ ਹੈ ਨਾ ਦਰਾ ਵਾਲੀ, ਹਾਂ, ਇਸ ਨੂੰ ਬੋਲਦਾ ਆਪੇ ਰਾਮ ਆ ਜਾਏਗਾ, ਫੋਨ ਲੈ ਕੇ ਨਹੀਂ। ਹਾਂ, ਮਿਸ਼ਰਾ ਡਾਕਟਰ ਜਿਹੜਾ ਉਹ ਕਹਿੰਦਾ ਸੀ ਤੇਰੀ ਭੂਆ ਚ ਕੋਈ ਨੁਕਸ ਨਹੀਂ, ਤੇਰੀ ਭੂਆ ਸੌ ਸੌ ਦੌੜ ਜਾਏਗੀ।
ਹੂੰ
ਸੌ ਟੀਕੇ ਲਵਾਉਣ ਵਾਸਤੇ ਲੈ ਕੇ ਨਹੀਂ ਆਇਆ, ਨਾ ਤੈਨੂੰ ਟੀਕੇ ਲੱਗੇ ਨਾ ਮੈਂ ਟੀਕੇ ਗਈ।
ਚਲ ਕੋਈ ਨਾ ਮਾਂ, ਆਪਾਂ ਹੁਣ ਡਾਕਟਰ ਨਾਲ ਗੱਲ ਕਰਾਂਗੇ, ਹੁਣ ਤੁਹਾਡੀ ਐਕਸਰਸਾਈਜ਼ ਕਰਾਇਆ ਕਰਾਂਗੇ, ਹੌਲੀ ਹੌਲੀ ਤੁਸੀਂ ਤੁਰਨ ਲੱਗ ਜਾਓਗੇ।
ਹਾਂ,
ਕੋਈ ਨਾ, ਕੋਈ ਨਾ।
ਠੀਕ ਹੈ, ਅੱਛਾ ਜੀ, ਠੀਕ ਹੈ।
ਹਾਂ, ਇੱਕ ਮਾਤਾ ਜੀ ਦੇ ਘਰੋਂ ਦੇਖੋ ਐਸੇ ਧਾਰਮਿਕ ਗ੍ਰੰਥ ਮਿਲਦੇ ਆ।
ਇਹ ਇਹ ਜਨਮ ਸਾਖੀ ਹੈ ਜੇ ਨਾ ਗੁਰੂ ਨਾਨਕ ਦੇਵ ਜੀ ਦੀ।
ਗੁਰੂ ਨਾਨਕ ਪਾਤਸ਼ਾਹ ਦੀ ਸਭ ਤੋਂ ਵੱਡੀ ਭਾਈ ਬਾਲੇ ਦੀ ਜਨਮ ਸਾਖੀ, ਪ੍ਰਸ਼ਾਸਕ ਭਾਈ ਜਵਾਹਰ ਸਿੰਘ ਕਿਰਪਾਲ ਸਿੰਘ, ਪੁਸਤਕ ਵਾਲੇ ਬਾਜ਼ਾਰ, ਮਾਈ ਸੇਵਾ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂ, ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਹੈ। ਹਾਂ
ਮਤਲਬ ਐਸੀਆਂ ਇਹਨਾਂ ਰੂਹਾਂ ਦੀਆਂ ਸੇਵਾਵਾਂ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ੀਆਂ। ਹੁਣ ਇਹ ਪਰਿਵਾਰ ਕਿੰਨਾ ਕੁ ਧਾਰਮਿਕ ਹੋਊਗਾ, ਕਿੰਨਾ ਕੁ ਚੰਗੀ ਸੋਚ ਵਾਲਾ ਹੋਊਗਾ, ਜਿਨ੍ਹਾਂ ਦੇ ਘਰਾਂ ਦੇ ਵਿੱਚ ਐਸੀਆਂ ਐਸੇ ਗ੍ਰੰਥ, ਐਸੀਆਂ ਸਾਖੀਆਂ ਪਈਆਂ ਹੋਣ।
ਹਾਂ। जब जब सर्दी होती थी ना, सारे जने बैठ के ये मैं पढ़ती थी।
ਪੰਜਾਬੀ ਚ ਪੰਜਾਬੀ ਚ ਹੈ ਤਾਂ ਤੁਸੀਂ ਤਾਂ ਹਿੰਦੀ ਬੋਲੀ ਆ।
हाँ, पंजाबी में पंजाबी पढ़ी है, मैं दस पढ़ी हैं।
ਅੱਛਾ, ਦਸ ਪੜ੍ਹੇ ਹੋ ਤੁਸੀਂ।
हाँ, पंजाबी पढ़ी है, मेरे मीडियम पंजाबी है।
ਹਾਲਾਤ ਬੰਦੇ ਨੂੰ ਦੇਖ ਲਓ, ਬੰਦੇ ਦੀ ਮਦਰ ਟੰਗ ਵੀ ਚੇਂਜ ਕਰ ਦਿੰਦੇ ਆ।
हाँ जी, मेरे बड़ा भाई ਮੇਰੇ ਬੜੇ ਭਾਈ ਨਾ
ਜਿਹੜੀ ਮਾਤਾ ਦੀ ਲੈਂਗੁਏਜ ਆ ਨਾ, ਉਹ ਮਾਤਾ ਪੰਜਾਬੀ, ਮਾਤਾ ਪੰਜਾਬੀ ਸਕੂਲਾਂ 'ਚ ਪੜ੍ਹੀ ਹੋਈ ਆ, ਪੰਜਾਬੀ ਬਾਬੇ ਨਾਨਕ ਦੀਆਂ ਸਾਖੀਆਂ ਪੜ੍ਹ ਕੇ ਵੱਡੀ ਹੋਈ ਆ, ਸੁਣ ਕੇ ਵੱਡੀ ਹੋਈ ਆ। ਪਰ ਹੁਣ ਪਿਛਲੇ ਸਮੇਂ 'ਚ ਕੁਝ ਹਾਲਾਤ ਇਦਾਂ ਦੇ ਬਣ ਗਏ, ਵਿਚਾਰੀ ਹਿੰਦੀ ਹੋਈ ਬੋਲੀ ਜਾਂਦੀ ਹੈ। waheguru ਕਿਰਪਾ ਕਰੇ, ਸਾਡੀ ਇਸ ਮਾਂ ਨੂੰ ਤੰਦਰੁਸਤੀਆਂ ਬਖਸ਼ੇ, ਸਾਨੂੰ ਇਹ ਹਿੰਮਤ ਬਖਸ਼ੇ ਵੀ ਅਸੀਂ ਇਸ ਮਾਂ ਦੇ ਪੁੱਤ ਬਣ ਸਕੀਏ। ਪਰ ਸੱਚੀਓ ਹੀ ਐਦਾਂ ਜਦੋਂ ਮਾਵਾਂ ਨੂੰ ਰੁਲਦਿਆਂ ਦੇਖਦੇ ਆ, ਬੜਾ ਦੁੱਖ ਲੱਗਦਾ। ਦੇਖੋ ਮਾਂ ਦੇ ਪੈਰਾਂ ਦੇ ਨਹੁੰ ਕਿੱਡੇ ਕਿੱਡੇ ਹੋਏ ਪਏ ਆ, ਸੁੱਕ ਕੇ ਕਿੱਦਾਂ ਹੋਏ ਪਏ ਆ ਵਿਚਾਰੀ ਦੇ, ਕਿਉਂਕਿ ਨਹਾਉਣਾ, ਧੋਣਾ, ਖਾਣਾ ਪੀਣਾ।
ਮੇਰੇ ਜਿਹੜੇ ਜਿਹੜੇ ਪੈਰ ਨੂੰ ਨਾ ਸੁੰਨ, ਛੇ ਛੇ ਮਹੀਨੇ ਹੋ ਗਏ ਪੈਰ ਸੁੰਨ, ਤਬ ਚੱਲਨੇ ਪਾਤੇ ਨੇ, ਪਰ ਚਲੇ ਚਲੇ ਜਾਂਦੇ ਸੀ।
ਕੋਈ ਨਾ ਮਾਂ, ਕੋਈ ਨਾ ਮਾਂ, ਕੋਈ ਨਾ ਮਾਂ।
ਹਾਂ, ਪੈਰ ਸੁੰਨ ਹੋ ਗਏ, ਅੰਗੂਠੇ ਲਾਲ ਲਾਲ।
ਇਹ ਗੁਰਦੁਆਰਾ ਸਾਹਿਬ ਪਹੁੰਚਦਾ ਕਰਾਓ ਬਾਬਾ ਜੀ, ਐ ਨਾ ਕਰਾਓ, ਇਹਦੇ ਉੱਤੇ ਰੱਖ ਲਾ ਸਾਰਾ ਕੁਛ ਇਹਦਾ, ਇੱਥੇ ਰੱਖ ਲਾ।
ਹਾਂ
ਉਹ ਸਰੋਪੇ ਚ ਲਪੇਟ ਲਓ।
ਆ ਸਰੋਪਾ ਲਿਆ ਕਾਕਾ, ਸਰੋਪੇ ਚ ਲਪੇਟ। ਉਹ waheguru ਜੀ ਸੱਚਾ ਪਾਤਸ਼ਾਹ।
ਹਾਂ।
ਆ ਤਸਵੀਰ ਆ ਮਾਤਾ ਜੀ ਦੀ ਪੁਰਾਣੀ। ਬਸ ਇੰਨੀਆਂ ਕੀ ਬੇਨਤੀਆਂ ਜੀ, ਜ਼ਰੂਰ ਕੋਸ਼ਿਸ਼ ਕਰਿਓ ਜੇ ਕੋਈ ਮਾਤਾ ਦਾ ਜਾਣਕਾਰ ਹੈਗਾ ਵੀ ਮਾਤਾ ਜੀ ਦਾ ਹਾਲ ਚਾਲ ਪੁੱਛ ਕੇ ਜਾਇਓ, ਮਿਲ ਕੇ ਜਾਇਓ ਆ ਕੇ। ਤੇ ਬਹੁਤ ਧੰਨਵਾਦ ਗਿੰਨੀ ਵੀਰੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਜੱਗੀ ਵੀਰ ਦਾ ਵੀ ਧੰਨਵਾਦ ਆ ਹਨਾ, ਜਿਹਨੇ ਚਲੋ ਜਿਵੇਂ ਮਰਜ਼ੀ ਹੋ ਕੇ ਉਪਰਾਲਾ ਕੀਤਾ ਹਨਾ।
भैया मैं ठीक है जाएंगी। हाँ, मुझे ठीक कर दो। हाँ, मुझे ठीक कर दो।
ਹਾਂ ਨਹੀਂ ਚਲੋ ਧੰਨਵਾਦ। ਹਾਂ ਮਾਂ
ठीक है।
ਠੀਕ ਕਰੂਗਾ ਬਾਬਾ, ਬਾਬਾ ਨਾਨਕ ਨੇ ਕਰਨਾ ਠੀਕ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਰਨਗੇ ਮਾਂ ਹਨਾ, ਅਸੀਂ ਤੁਹਾਡੀ ਸੇਵਾ ਕਰਾਂਗੇ, ਠੀਕ ਕਰੂਗਾ ਬਾਬਾ ਜੀ।
अच्छा बाबा जी, अच्छा जी, ठीक है, waheguru देखेगा। हाँ, ठीक है, waheguru waheguru.
ਹਾਂ ਠੀਕ, ਠੀਕ। waheguru waheguru ji ਕਾ ਖਾਲਸਾ, waheguru ਜੀ ਕੀ ਫਤਿਹ।